ਹਾਂਜੀ, ਹਾਂਜੀ ਥਾਣੇਦਾਰ ਜੀ, ਹਾਂਜੀ ਠੀਕ ਹੈ ਜੀ। ਬਸ ਆਪਣੇ ਬੰਦਿਆਂ ਤੇ ਨਾ, ਉਹਨਾਂ ਤੇ ਕੇਸ ਪੈਣਾ ਨਹੀਂ ਚਾਹੀਦਾ, ਐਂ ਕਹਿਣਾ ਸੀ ਤੁਹਾਨੂੰ। ਚੰਗਾ ਜੀ। ਹੋਰ ਮੁੰਡਿਆਂ ਨੰਬਰਦਾਰਾਂ ਦਾ ਕੀ ਹਾਲ?
ਠੀਕ ਹੈ ਚਾਚਾ, ਵਧੀਆ।
ਹੋਰ ਠੀਕ ਆ ਕੰਮ ਕਾਰ?
ਹਾਂ, ਵਧੀਆ, ਵਧੀਆ।
ਚਾਹ ਬਣਾ ਲੈਂਦੇ ਪਹਿਲੇ।
ਬਸ, ਬਸ, ਚਾਹ, ਧੰਨਵਾਦ।
ਚਲੋ ਠੀਕ ਆ। ਹੋਰ ਛੋਟੂ, ਕੀ ਹਾਲ ਨੇ?
ਠੀਕ ਹੈ ਚਾਚਾ, ਤੂੰ ਸੁਣਾ।
ਠੀਕ ਆ। ਹੋਰ ਖੇਡ ਕੁੱਦ ਤੁਹਾਡੀ ਵਧੀਆ ਚੱਲੀ ਜਾਂਦੀ ਗਰਾਊਂਡ 'ਚ?
ਵਧੀਆ, ਵਧੀਆ ਚਾਚਾ ਜਮਾ।
ਗਰਾਊਂਡ 'ਚ ਕੋਈ ਵੀ ਲੋੜ ਹੋਏ ਆਪਾਂ ਨੂੰ ਦੱਸਿਆ ਕਰ।
ਨਾ, ਨਾ, ਕੋਈ ਨਾ ਚਾਚਾ।
ਹਾਂ, ਕੋਈ ਖਿਡਾਰੀਆਂ ਨੂੰ ਫਲ ਫਰੂਟ ਵੰਡਣਾ, ਕੁਛ ਵੀ।
ਠੀਕ ਹੈ ਜੀ।
ਹਾਂ, ਚਲੋ ਖੇਡੋ ਕੁੱਦੋ।
ਠੀਕ ਹੈ ਚਾਚਾ।
ਆ ਗਿਆ ਓਏ ਪ੍ਰਧਾਨ ਦਾ ਘਰ। ਓਏ ਹਰੇਕ ਨੂੰ ਹੀ ਪੁੱਛ ਲੈਂਦਾ, ਚਾਹ ਪੀ ਜਾ, ਰੋਟੀ ਖਾ ਜਾ, ਹਨਾ?
ਹਰੇਕ ਨੂੰ ਹੀ ਆ। ਚੱਲ ਫਿਰ ਅੱਜ ਪੁੱਛਿਆ ਨਾ ਆਪਾਂ ਨੂੰ।
ਹਾਂ।
ਅੱਜ ਇਹਨੂੰ ਕਹਾਂਗੇ ਧਰਾਈ ਲੈ, ਘੁੱਟ ਘੁੱਟ ਪੀ ਕੇ ਚੱਲਾਂਗੇ।
ਹਾਂ ਹਾਂ ਜੰਟਾ ਸਿਆਂ, ਕੀ ਹਾਲ ਨੇ? ਮੈਨੂੰ ਨਹੀਂ ਪਤਾ ਬਾਹਲੀਆਂ ਗੱਲਾਂ ਦਾ, ਤੇਰੇ ਲਾਣੇ ਦੀ ਇੱਕੋ ਇੱਕ 25 ਦੀਆਂ 25 ਵੋਟਾਂ ਇੱਧਰ ਭੁਗਤਣੀਆਂ ਚਾਹੀਦੀਆਂ। ਬਸ ਮੈਨੂੰ ਬਾਹਲੀਆਂ ਗੱਲਾਂ ਦਾ ਨਹੀਂ ਪਤਾ। ਕੰਮ ਧੰਦਾ ਜਿਹੜਾ ਮਰਜ਼ੀ ਦੱਸੀਂ, ਉਹੀ ਕਰਕੇ ਦੇਵਾਂਗੇ ਤੇਰਾ, ਕੋਈ ਚੱਕਰ ਨਹੀਂ।
ਆ ਜਾ।
ਉਹ ਹੋਰ ਮੁੰਡਿਓ, ਕੀ ਹਾਲ ਨੇ?
ਠੀਕ, ਠੀਕ ਆ ਪ੍ਰਧਾਨ ਸਾਹਿਬ।
ਹੋਰ ਤੁਸੀਂ ਦੱਸੋ? ਆ ਜਾਓ, ਚਾਹ ਪਾਣੀ ਬਣਾ ਲੈਂਦੇ।
ਊਂ ਤਾਂ ਪ੍ਰਧਾਨ ਸਾਹਿਬ ਕਾਹਲੀ ਚ ਸੀ, ਚਲੋ ਪੀ ਜਾਂਦੇ ਆ ਕੋਈ ਨਾ ਘੁੱਟ।
ਅੱਛਾ।
ਹੋਰ ਠੀਕ ਹੋ?
ਹਾਂ, ਠੀਕ ਆ, ਵਧੀਆ। ਬੈਠੋ।
ਐਂ ਕਰਿਓ, ਬਿਸਕੁਟ ਓਏ, ਬਿਸਕੁਟ ਵੀ ਚੱਕ ਲਿਆਇਓ।
ਹਾਂ ਹਾਂ, ਕੋਈ ਨਾ, ਬੈਠੋ। ਆ ਤਾਂ ਭੈਣ ਨੇ ਅੱਜ ਪੰਗਾ ਹੀ ਲੈ ਲਿਆ। ਆ ਭਾਗਵਾਨੇ, ਆ ਦੋ ਕੁ ਕੱਪ ਬਣਾਈਂ ਪੋਲੇ ਪਤਲੇ ਜਿਹੇ, ਬੰਦੇ ਆਏ ਆ।
ਲੰਘਦੇ ਟੱਪਦੇ ਨੂੰ ਕੁੱਲ ਨੂੰ ਕਹਿ ਦੂ, ਚਾਹ ਪੀ ਜਾ, ਰੋਟੀ ਖਾ ਜਾ, ਕਦੇ ਇਹਦੀਆਂ ਨੀਲੀਆਂ ਪੱਗਾਂ ਧੋ ਦਿਓ, ਕਦੇ ਖੱਟੀਆਂ ਧੋ ਦਿਓ। ਸਿਆਪਾ ਇਹਦੇ, ਖੜ ਜਾ, ਤੈਨੂੰ ਮੈਂ ਬਣਾਉਣੀ ਹੈਗੀ ਕੌਫੀ।
ਉਹ ਕੋਈ ਨਾ, ਤੂੰ ਮੈਨੂੰ ਮਗਰੋਂ ਕੁੱਟ ਲਈਂ, ਕੇਰਾਂ ਬੰਦਿਆਂ ਨੂੰ ਵਗ ਜਾਣ ਦੇ, ਤੂੰ ਕਰ।
ਬਣੀ ਨਹੀਂ ਚਾਹ ਪ੍ਰਧਾਨ ਸਾਹਿਬ?
ਓ ਯਾਰ, ਆਪਾਂ ਨਾ ਮੁੰਡੇ ਫੇਰ ਬਹਿਨੇ ਆ ਕਿਤੇ। ਅਸਲ ਨਾ ਯਾਰ ਦੁੱਧ ਪਾਟ ਗਿਆ ਅੱਜ, ਤਾਂ ਕਰਕੇ ਚਾਹ ਨੂੰ।
ਹਾਂ ਹਾਂ, ਦੁੱਧ ਪਾਟ ਦੀ ਆਵਾਜ਼ ਸਾਨੂੰ ਵੀ ਆ ਗਈ ਸੀਗੀ।